ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਰੌਂਤਾ, ਜ਼ਿਲ੍ਹਾ ਬਾਈ ਇਹਨੂੰ ਮੋਗਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਜਗਸੀਰ ਆ ਜੀ।
ਠੀਕ ਹੋ ਵੀਰ, ਆਪਣੇ ਜਿਹੜੀ ਵੈੜ ਵਿਕਾਊ ਆ ਘਰ ਦੀ ਹੈ ਜੀ ਕਿ ਆਪਣਾ ਵਪਾਰ ਦਾ ਕੰਮ ਹੈ ਜੀ?
ਘਰ ਦੀ ਹੈ ਜੀ।
ਘਰ ਦੀ ਵੈੜ ਆ। ਕਿੰਨੇ ਨਗ ਵਿਕਾਊ ਆ ਜੀ ਆਪਣੇ ਕੋਲ ਅੱਜ?
ਇੱਕ ਹੀ ਹੈ ਜੀ।
ਕੀ ਡਿਟੇਲ ਹੈ ਜੀ ਇਹਦੀ?
ਇਹਦੀ ਪਹਿਲੇ ਸੂਈ ਆਪਣੇ ਕੋਲ 16 ਲੀਟਰ ਦੁੱਧ ਜੀ।
ਠੀਕ ਹੋ ਜੀ।
ਹਾਂਜੀ, ਹੁਣ ਦੂਜੇ ਸੂਏ ਸੂਣਾ ਵੈੜ ਨੇ ਜੀ।
ਦੂਜਾ ਸੂਆ ਸੂਣਾ ਵੀਰੇ, ਪਹਿਲੇ ਸੂਏ 16 ਲੀਟਰ ਦੁੱਧ ਦਾ ਰਿਕਾਰਡ ਆ। ਕਿੰਨੇ ਦਿਨਾਂ ਦੀ ਕੱਚੀ ਹਜੇ ਜੀ?
ਬਸ ਲੈ ਜੂ 5-4 ਦਿਨ ਜੀ।
ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ। ਮੂੰਹ ਮੱਥੇ ਦੇਖ ਸਕਦੇ ਹੋ ਵੀਰੇ, ਕ੍ਰਾਸ ਬਰੀਡ ਦੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਕੱਲਾ ਕੱਲਾ ਥਣ ਆ, ਸੋਹਣਾ ਹਵਾਨਾ, 5-4 ਦਿਨਾਂ ਦੀ ਕੱਚੀ ਆ। ਥੱਲੋਂ ਬਹੁਤ ਸਾਫ਼ ਆ ਬਾਈ ਜੀ, ਮੂੰਹ ਮੱਥੇ ਦੀ ਵੇਖ ਸਕਦੇ ਹੋ, ਕ੍ਰਾਸ ਬਰੀਡ ਦੀ ਆ। ਮਾੜਾ ਜਿਹਾ ਕੱਢ ਲਓ ਬਾਹਰ, ਤੋਰਾ ਵਿਖਾ ਦਿਓ ਜੀ। 15-16 ਲੀਟਰ ਬਾਈ ਦੁੱਧ ਦਾ ਰਿਕਾਰਡ ਆ। ਥੱਲੋਂ ਬਹੁਤ ਸਾਫ਼ ਆ ਬਾਈ। ਤੋਰਾ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
55,000 ਹੈ ਜੀ।
ਮੁੱਲ ਇਹਦਾ 55,000 ਕਰਦੇ ਆ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਹਾਂਜੀ।
ਠੀਕ ਆ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
81464 43404 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
81464 43404 ਜੀ।
ਠੀਕ ਆ ਬਾਈ ਜੀ, ਇਹ ਕਿਸੇ ਭਰਾ ਨੂੰ ਵੈੜ ਚੰਗੀ ਲੱਗਦੀ ਹੋਵੇ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।